ਪੱਖ ਨਹੀਂ, ਕਈ ਵਾਰੀ ਬੰਦੇ ਦਾ ਦਿਲ ਬਹੁਤ ਵੱਡਾ ਹੁੰਦਾ। ਉਹ ਗੱਲ ਏਡੀ ਵੱਡੀ ਉੱਥੋਂ ਲਿਖਿਆ ਸੀ ਕਿ ਅਸਾਂ ਨੀ ਜੋਬਨ ਰੁੱਤੇ ਮਰਨਾ, ਨਹੀਂਓ ਜਾਣਾ ਭਰੇ ਭਰਾਏ, ਖੁਸ਼ੀਆਂ ਵਾਂਗ ਹੰਢਾ ਲੈ ਜਿੰਦੇ ਨੀ ਗਮ ਜੋ ਤੇਰੇ ਹਿੱਸੇ ਆਏ। ਅੱਗੇ ਲਿਖਿਆ ਸੀ ਕਿ ਕੱਲਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਿਨ ਬਰਸੇ ਲੰਘੇ ਸਾਵਣ ਦਾ। ਕੱਲਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਿਨ ਬਰਸੇ ਲੰਘੇ ਸਾਵਣ ਦਾ, ਥੋਰ ਕਰੀਰ ਤੇ ਮਲੇ ਨਹੀਂ ਰਹਿੰਦੇ ਕਦੇ ਔੜਾਂ ਵਿੱਚ ਵੀ ਤਿਰਹਾਏ, ਖੁਸ਼ੀਆਂ ਵਾਂਗ ਹੰਢਾ ਲਾ ਜਿੰਦੇ ਨੀ ਗਮ ਜੋ ਤੇਰੇ ਹਿੱਸੇ ਆਏ।
ਵਾਹ ਜੀ।
ਅੱਗੇ ਸੀ ਕਿ ਘਣ ਦੀ ਸੱਟ ਦਾ ਦਰਦ ਨਹੀਂ ਹੁੰਦਾ ਲੁਹਾਰਾਂ ਦੇ ਘਰ ਆਰਨ ਨੂੰ।
ਵਾਹ ਜੀ ਵਾਹ।
ਘਣ ਦੀ ਸੱਟ ਦਾ ਦਰਦ ਨਹੀਂ ਹੁੰਦਾ ਲੁਹਾਰਾਂ ਦੇ ਘਰ ਆਰਨ ਨੂੰ, ਪਤਾ ਨਹੀਂ ਕਿੰਨੇ ਤਪਦੇ ਫਾਲੇ ਹੁੰਦੇ ਉਸਨੇ ਸੀਨੇ ਉੱਤੇ ਕੁਟਾਏ, ਖੁਸ਼ੀਆਂ ਵਾਂਗ ਹੰਢਾ ਲਾ ਜਿੰਦੇ ਨੀ ਗਮ ਜੋ ਤੇਰੇ ਹਿੱਸੇ। ਸੋ ਇਹ ਸਹਿਜ ਸੁਭਾਅ ਲਿਖਿਆ ਜਾਂਦਾ, ਪਰ ਕਈ ਵਾਰੀ ਕੋਈ ਗੱਲ ਜੁੜ ਜਾਂਦੀ ਉਧਰ ਕੇ ਉਧਰ ਹੈ।
ਬਹੁਤ ਵਧੀਆ।
ਸੋ ਇਹੋ ਜਿਹਾ ਕੋਈ ਬਾਕੀ ਮੈਂ ਤਾਂ ਤੁਕਬੰਦੀਆਂ ਹੀ ਕਰਦਾ ਜੀ, ਮੈਨੂੰ ਨਾ ਤਾਂ ਵਿਧਾ ਦਾ ਪਤਾ ਵੀ ਇਹ ਕੀ ਹੈ, ਕਵਿਤਾ ਬਣ ਗਈ, ਗਜ਼ਲ ਬਣ ਗਈ, ਗੀਤ ਹੈ ਇਹ। ਸੋ ਮੈਂ ਤਾਂ ਗੱਲਾਂ ਤੋਂ ਗੱਲ ਕੱਢ ਕੇ ਲਿਖ ਲੈਂਦਾ ਹੁੰਦਾ।
ਵਾ ਕਮਾਲ ਹੈ।
ਸੋ ਨਛੱਤਰ ਸਿੱਧੂ ਜੀ ਨੇ ਜਿਹੜੀ ਇੱਕ ਆਪਣੀ ਕੀਤੀ ਸੀ ਚਿੰਤਾ ਜ਼ਾਹਰ ਕੀਤੀ ਸੀ, ਉਹ ਤੇ ਕਿ ਮੇਰੇ ਇੱਕ ਟੱਪੇ ਲਿਖੇ ਹੋਏ ਹੈ ਕਿ ਜਰ ਲੱਗ ਗਈ ਮਸ਼ੀਨਾਂ ਨੂੰ, ਅੰਬਰਾਂ ਨੂੰ ਧੂੰਆਂ ਖਾ ਗਿਆ, ਖਾ ਗਏ ਪੱਥਰ ਜ਼ਮੀਨਾਂ ਨੂੰ।
ਵਾਹ ਜੀ।
ਵਾਹ ਜੀ।
ਕਿ ਪਿੰਡ ਨੱਪ ਲਏ ਨੇ ਸ਼ਹਿਰਾਂ ਨੇ, ਆਪਣੇ ਤਾਂ ਮਾਰ ਗਏ ਛਾਵੇਂ ਸੁੱਟਿਆ ਏ ਗੈਰਾਂ ਨੇ।
ਮੇਰਾ।
ਵਾਹ ਜੀ।
ਤਗ ਟੁੱਟ ਗਿਆ ਲੋਕਾਂ ਦਾ, ਬੰਦਿਆਂ ਨੇ ਕਰ ਛੱਡਿਆ ਧੰਦਾ ਮੰਦੜਾ ਜੋਕਾਂ ਦਾ। ਲੋਹੇ ਲੱਕੜਾਂ ਤੇ ਤਰਦੇ ਨੇ, ਬੰਦਿਆਂ 'ਚ ਜ਼ਹਿਰ ਵੇਖ ਕੇ ਸੱਪ ਡੰਗਣੋਂ ਡਰਦੇ ਨੇ।
Very good.
ਵਾਹ ਜੀ ਵਾਹ।
ਕਿ ਰੂਹਾਂ ਰੰਜ ਨਾਲ ਭਰੀਆਂ ਨੇ, ਹਾਸਿਆਂ ਦੀ ਜੜ ਸੁੱਕ ਗਈ, ਹੌਂਕੇ ਹਾਵਾਂ ਹਰੀਆਂ ਨੇ। ਘੁਣ ਲੱਗਿਆ ਲਟੈਣਾਂ ਨੂੰ, ਦਿਲਾਂ 'ਚ ਵਰਾਗ ਨਾ ਰਹੇ, ਰੋਣ ਭੁੱਲਿਆ ਏ ਨੈਣਾਂ ਨੂੰ।
ਵਾਹ ਜੀ।
ਇਹ ਚੀਜ਼ਾਂ ਮੈਂ ਆਮ ਜੋ ਵਿਚਰਦਾ, ਮੈਂ ਖੇਤੀ ਕਰਦਾ, ਠੀਕ ਹੈ, ਪਿੰਡਾਂ 'ਚ ਰਹਿਣ ਕਰਕੇ ਉਹ ਚੀਜ਼ਾਂ ਮੈਂ ਲਿਖ ਲੈਂਦਾ। ਇੱਕ ਮੇਰੀ ਹੁਣ ਤੁਕਬੰਦੀ ਜਿਵੇਂ ਅੱਜ ਕੱਲ੍ਹ ਦੇ ਹਾਲਾਤਾਂ ਦੀ ਹੈ ਵੀ ਆਪਾਂ ਹੁਣ ਜ਼ਿਮੀਂਦਾਰ ਹੀ ਬੈਠੇ, ਅੱਧੇ ਤਾਂ ਮੈਨੂੰ ਲੱਗਦਾ ਝੋਨਾ ਝਾਨਾ ਵੇਚ ਕੇ ਹਟੇ ਨਾ, ਉਹ ਹਿਸਾਬ ਜਿਹਾ ਜਦੋਂ ਕਰਦੇ ਹੁੰਦੇ ਐਂਡ ਤੇ ਫਿਰ ਕਿਵੇਂ ਜੇ ਕਰਦੇ ਹੁੰਦੇ, ਯਾਰ ਬੱਚਾ ਤਾਂ ਕੁਛ ਹੈ ਨਹੀਂ ਗਾ। ਉਹਦੇ ਤੇ ਲਿਖਿਆ ਕਿ ਇਹ ਮੇਰੇ ਖਿਆਲ ਪੁਰਾਣੇ ਬੰਦਿਆਂ ਨੂੰ ਯਾਦ ਆ ਜਾਊ ਮੈਂ ਕਿਹੜੀ ਬੋਲੀ ਤੋਂ ਇਹ ਚੀਜ਼ ਚੱਕੀ ਹੈ, ਜਿਹੜੇ ਪਹਿਲਾਂ ਕਾਮਰੇਡਾਂ ਨੂੰ ਸੁਣਦੇ ਰਹੇ ਹੈ।
ਐਰਨ ਤੇ ਫਾਲੇ ਵੀ ਪੁਰਾਣੇ ਹੀ ਆ ਜੀ।
ਹਾਂਜੀ ਹਾਂ, ਨਹੀਂ ਇਹ ਜਿਹੜੀ ਇਹਦਾ 'ਚ ਇੱਕ ਸ਼ਬਦ ਆਊਗਾ ਉਹ ਸ਼ਬਦ ਤੁਸੀਂ ਸਮਝ ਲਓ।
ਐਰਨ ਤੇ ਫਲਾਣੇ ਐਰਨ ਵਗੈਰਾ।
ਉਹ ਸੀਗਾ ਦਾੜ੍ਹੀ ਨਾਲੋਂ ਮੁੱਛਾਂ ਵੱਧ ਗਈਆਂ, ਗੁੱਤ ਦੇ ਨਾਲੋਂ ਪਰਾਂਦਾ, ਨੀ ਚਿੰਤੋ ਦਾ ਬਾਪੂ ਚਿੰਤਾ ਵਿੱਚ ਸੁੱਕਦਾ ਜਾਂਦਾ।
ਵਾਹ ਜੀ ਵਾਹ।
ਕਹਿੰਦਾ ਸਸਤਾ ਸੂਟ ਸਿਲਾਈ ਮਹਿੰਗੀ, ਚੁੰਨੀ ਨਾਲੋਂ ਰੰਗਾਈ ਮਹਿੰਗੀ, ਤੇ ਸਾਦੀ ਨਾਲੋਂ ਸਗਾਈ ਮਹਿੰਗੀ, ਖਰਚੇ ਵੇਖ ਨਿਕਲਦੀਆਂ ਚਾਂਗਾਂ, ਨੀ ਚਿੰਤੋ ਦਾ ਬਾਪੂ ਚਿੰਤਾ ਵਿੱਚ ਸੁੱਕਦਾ ਜਾਂਦਾ।
ਵਾਹ।
ਕਹਿੰਦਾ ਕਬੀਲਦਾਰੀ ਨੇ ਜਮਾਂ ਕਾਢ ਤੇ, ਭਾਂਡੇ ਵਿੱਚ ਸਭ ਸ਼ੌਂਕ ਵਾੜ ਤੇ, ਨੰਗ ਪੁਣੇ ਨੇ ਪੱਤ ਝਾੜ ਤੇ, ਬਣ ਗਿਆ ਸੁੱਕਾ ਟਾਂਡਾ, ਨੀ ਚਿੰਤੋ ਦਾ ਬਾਪੂ
ਵਾਹ ਜੀ ਵਾਹ।
ਵਾਹ ਜੀ।
ਚਿੰਤਾ ਵਿੱਚ ਸੁੱਕਦਾ ਜਾਂਦਾ। ਕਿ ਮਹਿੰਗਾਈ ਵਾਲੀ ਡੈਣ ਡਰਾਵੇ, ਹਰ ਬੰਦੇ ਦਾ ਬਜਟ ਹਿਲਾਵੇ, ਖਾ ਕੇ ਕੋਈ ਕੀ ਸਿਹਤ ਬਣਾਵੇ, ਖਾ ਕੇ ਕੀ ਕੋਈ ਸਿਹਤ ਬਣਾਵੇ, ਔਲੇ ਤੋਂ ਛੋਟਾ ਆਂਡਾ, ਨੀ ਚਿੰਤਾ ਦਾ ਬਾਪੂ ਚਿੰਤਾ ਵਿੱਚ ਸੁੱਕਦਾ ਜਾਂਦਾ।
ਕੋਈ ਕੀ
ਥੋੜਾ ਦੁੱਧ ਤੇ ਬਹੁਤਾ ਪਾਣੀ, ਪਾਣੀ ਵਿੱਚ ਪਾਈ ਮਧਾਣੀ, ਹੱਥ ਮੱਥੇ ਤੇ ਮਾਰੇ ਸੁਆਣੀ, ਮੱਖਣ ਕਿਉਂ ਨਹੀਂ ਆਉਂਦਾ।
ਹਾਂ, ਚਿੰਤੋ ਦਾ ਬਾਪੂ ਇੱਥੇ ਕਸੋ ਕਸੋ ਜਾਂਦਾ।
ਖਰਚਾ ਵੱਧ ਤੇ ਘੱਟ ਕਮਾਈ, ਕਰਜ਼ਾ ਚੱਕ ਕੇ ਕੋਠੀ ਪਾਈ, ਕਿਸ਼ਤਾਂ ਤੇ ਇੱਕ ਕਾਰ ਕਢਾਈ, ਹੁਣ ਗੈਸ ਤੇ ਫਿਰੇ ਚਲਾਉਂਦਾ ਨਹੀਂ ਚਿੰਤੋ।
ਪੈਟਰੋਲ
ਬਹੁਤ ਤਕੜਾ ਵਿਅੰਗ ਹੈ ਜੀ, ਬਹੁਤ ਤਕੜਾ।
ਮਹਿੰਗਾ ਹੋ ਗਿਆ ਪੈਟਰੋਲ।
ਪੰਜ ਪਾਂਦੇ ਨਾ ਪੂਰੇ ਪੈਂਦੇ, ਨਿੱਤ ਦੇ ਖਰਚੇ ਖੜੇ ਹੀ ਰਹਿੰਦੇ, ਅੱਛੇ ਦਿਨ ਤਾਂ ਲੰਘ ਗਏ ਲੰਘ ਗਏ ਕਹਿੰਦੇ, ਕੁਲਵਿੰਦਰਾ ਬਦਲ ਕੇ ਲਾਂਘਾ, ਚਿੰਤੋ ਦਾ ਬਾਪੂ ਨੂੰ ਚਿੰਤਾ
Very good, very good.
ਇਸ ਤਰ੍ਹਾਂ ਦੀਆਂ ਮੇਰੀਆਂ ਛੋਟੀਆਂ ਮੋਟੀਆਂ ਮੈਂ ਲਿਖਦਾ ਰਹਿੰਦਾ। ਤੇ ਇੱਕ ਮੇਰਾ।